ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਡਿਸਟ੍ਰਿਕਟ ਤਰਨਤਾਰਨ। ਆਪਣੇ ਕੋਲ ਪੰਜ ਸੌ ਪਝੱਤਰ ਆ ਗਿਆ ਜੀ, ਅੱਸੀ ਘੰਟੇ ਚੱਲਿਆ, ਮਾਡਲ ਦੋ ਹਜ਼ਾਰ ਚੌਵੀ, ਬਿਲਕੁਲ ਨਵਾਂ, ਬ੍ਰਾਂਡ ਨਿਊ, ਛੇ ਸਾਲ ਦੀ ਵਾਰੰਟੀ, ਫਸਟ ਓਨਰ ਹੋਵੇਗਾ ਵੀਰ। ਡਿਸਟ੍ਰਿਕਟ ਤਰਨਤਾਰਨ, ਤੁਹਾਡਾ ਆਪਣਾ ਛੋਟਾ ਵੀਰ ਸੰਗਤ ਸਿੰਘ ਫੌਜੀ। ਜਿਹੜੇ ਕਿਸਾਨ ਵੀਰ ਨੇ ਲੋਨ ਕਰਾਉਣਾ, ਲੋਨ ਕਰਵਾ ਸਕਦਾ ਜੀ। ਬਿਲਕੁਲ ਨਿਊ ਟਰੈਕਟਰ ਹੈ ਜੀ, ਸੰਤਾਲੀ ਹਾਰਸ ਪਾਵਰ ਦੇ ਵਿੱਚ ਆਉਂਦਾ ਜੀ, ਡਬਲ ਡਿਸਟ੍ਰੀਬਿਊਟਰ ਹੈ ਜੀ, ਡਬਲ ਕਲੱਚ, ਇੱਕ ਰੁਪਈਏ ਦੀ ਪ੍ਰੋਬਲਮ ਨਹੀਂ ਜੀ, ਬਿਲਕੁਲ ਨਿਊ ਟਰੈਕਟਰ ਹੈ ਜੀ। ਫੋਨ ਨੰਬਰ ਸੱਤਰ ਤੀਹ ਸਤਾਈ ਪੈਂਹਠ ਤੇਈ ਤੇ ਜ਼ਿਆਦਾ ਜਾਣਕਾਰੀ ਲੈ ਸਕਦੇ ਜੀ। ਸੋਨਾਲੀਕਾ ਸੱਠ ਆ ਗਿਆ ਜੀ, ਤਿੰਨ ਸਪੀਡ ਟਰੈਕਟਰ ਆ ਜੀ, ਚੇਂਜਰ ਵਾਲਾ ਹੈ, ਛੱਬੀ ਸੌ ਕੁਛ ਘੰਟਾ ਚੱਲਿਆ ਜੀ, ਅੱਸੀ ਪੈਸੇ ਟਾਇਰ ਆ, ਪੰਜਾਬ ਨੰਬਰ ਆ, ਰੇਟ ਸਾਢੇ ਪੰਜ ਲੱਖ ਰੁਪਈਆ। ਜਿਹੜੇ ਕਿਸਾਨ ਵੀਰ ਨੇ ਲੋਨ ਕਰਵਾਉਣਾ, ਉਹ ਵੀ ਕਰਵਾ ਸਕਦਾ ਜੀ। ਛੱਤੀ ਸੌ ਦੋ ਆ ਗਿਆ ਜੀ, ਮਾਡਲ ਦੋ ਹਜ਼ਾਰ ਅਠਾਰਾਂ, ਰੇਟ ਤਿੰਨ ਲੱਖ ਨੱਬੇ ਹਜ਼ਾਰ, ਪੰਜਾਬ ਨੰਬਰ ਆ ਜੀ, ਤੀਹ ਪੈਸੇ ਨਾਲ ਦੇ ਟਾਇਰ ਆ, ਰੇਟ ਤਿੰਨ ਲੱਖ ਨੱਬੇ ਹਜ਼ਾਰ ਦੀ ਡਿਮਾਂਡ ਦੇ ਵਿੱਚ ਜੀ। ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰ ਦਿਆ ਕਰੋ। ਜਿਹੜੇ ਕਿਸਾਨ ਵੀਰ ਨੇ ਨਿਊ ਟਰੈਕਟਰ ਬੁੱਕ ਕਰਵਾਉਣਾ, ਉਹ ਵੀ ਕਰਵਾ ਸਕਦਾ ਜੀ। ਜਿਹੜੇ ਕਿਸਾਨ ਵੀਰ ਨੇ ਓਲਡ ਟਰੈਕਟਰ ਤੇ ਲੋਨ ਕਰਵਾਉਣਾ, ਉਹ ਵੀ ਕਰਵਾ ਸਕਦਾ ਜੀ। ਜਿਹੜੇ ਕਿਸਾਨ ਵੀਰ ਨੇ ਓਲਡ ਟਰੈਕਟਰ ਸੇਲ ਕਰਨਾ, ਉਹ ਵੀ ਸੱਤਰ ਤੀਹ ਸਤਾਈ ਪੈਂਹਠ ਤੇਈ ਤੇ ਫੋਟੋਆਂ ਪਾ ਕੇ, ਰੇਟ ਲਵਾ ਕੇ ਆਪਣਾ ਸੇਲ ਕਰ ਸਕਦਾ ਜੀ। ਜਿਹੜੇ ਕਿਸਾਨ ਵੀਰ ਨੇ ਓਲਡ ਟਰੈਕਟਰ ਵਿੱਚ ਪਾ ਕੇ ਨਿਊ ਮਹਿੰਦਰਾ ਟਰੈਕਟਰ ਬੁੱਕ ਕਰਵਾਉਣਾ, ਉਹ ਵੀ ਕਰਵਾ ਸਕਦਾ ਜੀ। ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ।